ਕੋਈ ਤੀਹ ਲੱਖ ਲਾ ਕੇ ਜਾ ਰਿਹਾ, ਕੋਈ ਪੰਜਾਹ ਲੱਖ ਲਾ ਕੇ ਜਾ ਰਿਹਾ ਹੈ। ਤੁਹਾਨੂੰ ਸਿਰਫ ਦਸ ਲੱਖ ਦੇ ਵਿੱਚ ਜਿਹੜਾ ਹੈ ਅਮਰੀਕਾ ਭੇਜਿਆ ਜਾਏਗਾ। ਅਮਰੀਕਾ ਜਾਣ ਦੇ ਲਈ ਲੱਖਾਂ ਰੁਪਏ ਖਰਚ ਕਰਕੇ ਜਿਹੜਾ ਹੈ ਕੁਝ ਲੋਕ ਅਮਰੀਕਾ ਜਾਂਦੇ ਨੇ, ਇੱਕ ਇੱਥੋਂ ਦੀ ਜਿਹੜਾ ਹੈ ਡੌਂਕੀ ਲਾ ਕੇ ਜਾਂਦੇ ਨੇ ਤੇ ਉਹ ਫੜੇ ਜਾਂਦੇ ਨੇ। ਦੋ ਸੌ ਤੋਂ ਵੱਧ ਜਿਹੜੇ ਭਾਰਤੀ ਨੇ ਉਹ ਅੱਜ ਸਵੇਰੇ ਹੀ ਜਿਹੜਾ ਬੰਬੇ ਲੈਂਡ ਕੀਤੇ ਨੇ ਤੇ ਉਹਨਾਂ ਦੇ ਉੱਪਰ ਹੁਣ ਇਨਵੈਸਟੀਗੇਸ਼ਨ ਹੋ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਸਿਰਫ ਅੱਠ ਤੋਂ ਦਸ ਲੱਖ ਰੁਪਏ ਦੇ ਵਿੱਚ ਜਿਹੜਾ ਹੈ ਤੁਸੀਂ ਅਮਰੀਕਾ ਜਾ ਸਕਦੇ ਹੋ। ਤੁਸੀਂ ਕਹਿੰਦੇ ਹੋ ਕਿ ਤੁਸੀਂ ਅੱਠ ਤੋਂ ਦਸ ਲੱਖ 'ਚ ਅਮਰੀਕਾ ਭੇਜ ਦੋਗੇ, ਬੱਚੇ ਤਾਂ ਲੱਖਾਂ ਰੁਪਏ ਲੱਗ ਜਾਂਦੇ ਨੇਗੇ।
ਦੋ ਹਜ਼ਾਰ ਚੌਵੀ ਦੀ ਅਗਰ ਗੱਲ ਕਰੀਏ, ਦੋ ਹਜ਼ਾਰ ਚੌਵੀ ਸਭ ਤੋਂ ਜ਼ਿਆਦਾ ਵੀਜ਼ਾ ਕੈਨੇਡਾ ਤੋਂ ਬਾਅਦ ਸੈਕਿੰਡ ਨੰਬਰ ਤੇ ਯੂ ਐਸ ਦਾ ਹੀ ਆਣਗੇ।
ਤਾਂ ਹੁਣ ਤੱਕ ਇਹੀ ਗੱਲ ਕਹੀ ਜਾਂਦੀ ਸੀ ਕਿ ਸਭ ਤੋਂ ਔਖਾ ਜੇ ਵੀਜ਼ਾ ਲੈਣਾ ਹੈ ਤਾਂ ਉਹ ਅਮਰੀਕਾ ਦਾ, ਬਾਕੀ ਥਾਵਾਂ ਤਾਂ ਈਜ਼ੀਲੀ ਮਿਲ ਜਾਂਦਾ, ਅਮਰੀਕਾ ਦਾ ਵੀਜ਼ਾ ਨਹੀਂ ਛੇਤੀ ਮਿਲਦਾ।
ਨਹੀਂ ਨਹੀਂ, ਸਭ ਤੋਂ ਸੌਖਾ ਵੀਜ਼ਾ ਯੂ ਐਸ ਦਾ ਹੈ। ਇਹ ਚਾਰ ਸਵਾਲਾਂ ਦੇ ਜਵਾਬ ਦੇਣ ਤੇ ਤੁਹਾਨੂੰ ਯੂ ਐਸ ਗਵਰਨਮੈਂਟ ਪੰਜ ਸਾਲ ਦਾ ਵੀਜ਼ਾ ਦਿੰਦੀ ਹੈ। ਬਿਨਾਂ ਪੈਸੇ ਇਨਵੈਸਟ ਕੀਤੇ, ਬਿਨਾਂ ਰਿਸਕ ਤੇ ਤੁਸੀਂ ਯੂ ਐਸ ਪੜ੍ਹਨ ਵਾਸਤੇ ਜਾਓ ਔਰ ਪੜ੍ਹਾਈ ਤੋਂ ਬਾਅਦ ਤੁਹਾਡਾ ਫਿਊਚਰ ਵਧੀਆ ਹੋ ਸਕਦਾ। ਲੋਕ ਦੋ ਦੋ ਨੰਬਰ ਵੀ ਲੱਖਾਂ ਰੁਪਏ ਲਗਾ ਕੇ ਅਮਰੀਕਾ ਜਾ ਰਹੇ ਆ, ਉਹਦੇ ਕੋਈ ਸਿਰ ਪੈਰ ਨਹੀਂ ਹੈ, ਪਤਾ ਨਹੀਂ ਉਹਨੇ ਵਾਪਸ ਆਣਾ ਵੀ ਹੈ ਕਿ ਨਹੀਂ ਆਣਾ, ਪਤਾ ਨਹੀਂ ਪਹੁੰਚ ਪਾਏਗਾ ਕਿ ਨਹੀਂ ਪਹੁੰਚ ਪਾਏਗਾ।
ਇਹਨਾਂ ਦਾ ਕਹਿਣਾ ਹੈ ਕਿ ਸਿਰਫ ਅੱਠ ਤੋਂ ਦਸ ਲੱਖ ਰੁਪਏ ਦੇ ਵਿੱਚ ਜਿਹੜਾ ਹੈ ਤੁਸੀਂ ਅਮਰੀਕਾ ਜਾ ਸਕਦੇ ਹੋ। ਜੀ ਸਰ, ਤੁਸੀਂ ਕਹਿੰਦੇ ਹੋ ਕਿ ਤੁਸੀਂ ਅੱਠ ਤੋਂ ਦਸ ਲੱਖ 'ਚ ਅਮਰੀਕਾ ਭੇਜ ਦੋਗੇ, ਬੱਚੇ ਤਾਂ ਲੱਖਾਂ ਰੁਪਏ ਲੱਗ ਜਾਂਦੇ ਨੇਗੇ, ਤੇ ਤੁਸੀਂ ਇਹ ਕਿੱਦਾਂ ਇਹ ਚੀਜ਼ ਕਰ ਰਹੇ ਹੋ, ਪਹਿਲਾਂ ਤਾਂ ਇਹ ਸਮਝਾਓ।
ਬੈਠੋ ਬੈਠੋ ਸਰ, ਮੈਂ ਤੁਹਾਨੂੰ ਦੇਖੋ, ਬੜੀ ਪ੍ਰੈਕਟੀਕਲ ਜਿਹੀ ਗੱਲ ਹੈ ਸਰ। ਹੁੰਦਾ ਕੀ ਹੈ ਕਿ ਯੂ ਐਸ ਜਾਣ ਲਈ ਬੜਾ ਸਿੰਪਲ ਜਿਹਾ ਵੇ ਹੈ, ਉਹ ਹੈ ਦੋ ਤਰ੍ਹਾਂ ਦੇ ਵੀਜ਼ੇ ਅਪਲਾਈ ਕਰ ਸਕਦੇ। ਪਹਿਲਾ, ਤੁਸੀਂ ਵਿਜ਼ਿਟਰ ਵੀਜ਼ਾ ਲੈ ਸਕਦੇ ਹੋ, ਦੂਸਰਾ, ਤੁਸੀਂ ਪੜ੍ਹਾਈ ਲਈ ਜਾ ਸਕਦੇ ਹੋ। ਜਿਹੜਾ ਵਿਜ਼ਿਟਰ ਵੀਜ਼ਾ, ਉਹਦੇ ਵਿੱਚ ਅਪਾਇੰਟਮੈਂਟਸ ਨਹੀਂ ਆ ਰਹੀਆਂ। ਨਾਰਮਲੀ ਵਿਜ਼ਿਟਰ ਵੀਜ਼ਾ ਲੱਗਦਾ ਕਿੱਦਾਂ ਹੈ? ਜਿਹੜਾ ਬੰਦਾ ਉੱਥੇ ਆਲਰੇਡੀ ਬਾਹਰ ਹੈਗਾ, ਕੋਈ ਉਹਨਾਂ ਦਾ ਰਿਸ਼ਤੇਦਾਰ, ਉਹ ਸਪਾਂਸਰ ਕਰੇਗਾ ਤਾਂ ਵਿਜ਼ਿਟਰ ਮਿਲੇਗਾ। ਬਟ ਇੱਕ ਸਟੂਡੈਂਟ ਵੀਜ਼ਾ ਇਸ ਤਰ੍ਹਾਂ ਦੀ ਕੈਟਾਗਰੀ ਹੈ ਜਿਹਦੇ ਵਿੱਚ ਤੁਸੀਂ ਬਹੁਤ ਸਹੀ ਤਰੀਕੇ ਨਾਲ ਜਾ ਸਕਦੇ ਹੋ। ਅੱਜ ਜਿਹੜੀ ਯੂ ਐਸ ਦੇ ਵਿੱਚ ਸਟੂਡੈਂਟ ਵੀਜ਼ਾ ਬਹੁਤ ਲੱਗ ਰਿਹਾ। ਅਗਰ ਮੈਂ ਕਹਾਂ ਪਿਛਲੇ ਸਾਲ, ਅਗਰ ਮੰਨ ਲਓ ਫੋਰ ਐਗਜ਼ਾਮਪਲ, ਉਹਨਾਂ ਦਾ ਪਝੱਤਰ ਹਜ਼ਾਰ ਵੀਜ਼ੇ ਦੇਣ ਦਾ ਟਾਰਗੇਟ ਸੀ, ਇਸ ਸਾਲ ਸਟੂਡੈਂਟ ਵੀਜ਼ਾ ਡੇਢ ਲੱਖ ਤੋਂ ਜ਼ਿਆਦਾ ਆਉਣਾ ਹੈ। ਦੋ ਹਜ਼ਾਰ ਚੌਵੀ ਦੀ ਅਗਰ ਗੱਲ ਕਰੀਏ, ਦੋ ਹਜ਼ਾਰ ਚੌਵੀ ਸਭ ਤੋਂ ਜ਼ਿਆਦਾ ਵੀਜ਼ਾ ਕੈਨੇਡਾ ਤੋਂ ਬਾਅਦ ਸੈਕਿੰਡ ਨੰਬਰ ਤੇ ਯੂ ਐਸ ਦਾ ਹੀ ਆਣਗੇ, ਕਿਉਂਕਿ ਯੂ ਐਸ ਵਿੱਚ ਕੀ ਹੈ ਕਿ ਬਹੁਤ ਸਾਰੀ ਯੂਨੀਵਰਸਿਟੀਜ਼ ਹੈ, ਚੰਗੀ ਚੰਗੀ ਯੂਨੀਵਰਸਿਟੀਆਂ ਨੱਬੇ ਨੱਬੇ ਪਰਸੈਂਟ ਸਕਾਲਰਸ਼ਿਪ ਦੇ ਰਹੀਆਂ ਔਰ ਉਹਨਾਂ ਨੂੰ ਇੰਡੀਆ ਤੋਂ ਸਟੂਡੈਂਟ ਚਾਹੀਦਾ ਹੈ।
ਤਾਂ ਹੁਣ ਤੱਕ ਇਹੀ ਗੱਲ ਕਹੀ ਜਾਂਦੀ ਸੀ ਕਿ ਸਭ ਤੋਂ ਔਖਾ ਜੇ ਵੀਜ਼ਾ ਲੈਣਾ ਹੈ ਤਾਂ ਉਹ ਅਮਰੀਕਾ ਦਾ, ਬਾਕੀ ਥਾਵਾਂ ਤਾਂ ਈਜ਼ੀਲੀ ਮਿਲ ਜਾਂਦਾ, ਅਮਰੀਕਾ ਦਾ ਵੀਜ਼ਾ ਨਹੀਂ ਛੇਤੀ ਮਿਲਦਾ।
ਨਹੀਂ ਨਹੀਂ, ਸਭ ਤੋਂ ਸੌਖਾ ਵੀਜ਼ਾ ਯੂ ਐਸ ਦਾ ਹੈ। ਕਾਰਨ ਸਮਝੋ। ਪਹਿਲਾ ਕਾਰਨ, ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਵਿੱਚ, ਆਸਟ੍ਰੇਲੀਆ, ਕੈਨੇਡਾ, ਯੂਕੇ ਵਿੱਚ ਜਦੋਂ ਬੱਚਾ ਐਮਬੈਸੀ 'ਚ ਫਾਈਲ ਲਗਾਉਂਦਾ ਹੈ ਤਾਂ ਫਾਈਲ ਲਗਾਉਣ ਤੋਂ ਪਹਿਲਾਂ ਉਹਨੂੰ ਕਾਲਜ ਦੀ ਫੀਸ ਭਰਨੀ ਪੈਂਦੀ। ਕੈਨੇਡਾ ਵਿੱਚ ਜੀ ਆਈ ਸੀ ਭਰਨਾ ਪੈਂਦਾ ਹੈ, ਯੂਕੇ ਵਿੱਚ ਉਹਨੂੰ ਇੰਸ਼ੋਰੈਂਸ ਕਰਾਉਣੀ ਪੈਂਦੀ ਹੈ ਔਰ ਉਹਦਾ ਬਾਰਾਂ, ਪੰਦਰਾਂ, ਵੀਹ ਲੱਖ ਪਹਿਲਾਂ ਲੱਗ ਜਾਂਦਾ ਹੈ। ਅਮਰੀਕਾ ਦੇ ਵਿੱਚ, ਯੂ ਐਸ ਦੇ ਵਿੱਚ ਜਿੰਨੀ ਵੀ ਯੂਨੀਵਰਸਿਟੀਜ਼ ਹੈ, ਉਹ ਪੈਸੇ ਪਹਿਲਾਂ ਨਹੀਂ ਲੈਂਦੀ, ਯਾਨੀ ਬਿਨਾਂ ਡਿਪੋਜ਼ਿਟ ਤੋਂ ਤੁਸੀਂ ਆਪਣੀ ਫਾਈਲ ਲਗਾ ਸਕਦੇ ਹੋ। ਹੁਣ ਖਰਚਾ ਕੀ ਹੁੰਦਾ ਹੈ? ਅਗਰ ਮੈਂ ਦਸ ਯੂਨੀਵਰਸਿਟੀ ਦੀ ਗੱਲ ਕਰਾਂ, ਦਸ ਯੂਨੀਵਰਸਿਟੀਆਂ ਵਿੱਚੋਂ ਸੱਤ ਯੂਨੀਵਰਸਿਟੀਆਂ ਆਫਰ ਲੈਟਰ ਫ੍ਰੀ ਇਸ਼ੂ ਕਰਦੀਆਂ।
ਆਫਰ ਲੈਟਰ ਆਉਣ ਤੋਂ ਬੱਚੇ ਨੇ ਆਪਣੀ ਐਮਬੈਸੀ ਫੀਸ ਪੇ ਕਰਨੀ ਹੈ ਔਰ ਐਮਬੈਸੀ ਵਿੱਚ ਇੰਟਰਵਿਊ ਦੇਣ ਜਾਣਾ ਹੈ। ਇੰਟਰਵਿਊ ਦੇ ਨਾਮ ਤੇ ਲੋਕ ਡਰਦੇ ਆ, ਪਰ ਇੰਟਰਵਿਊ ਦੇ ਸਵਾਲ ਬੜੇ ਬੇਸਿਕ ਜਿਹੇ ਹੈ। ਬੇਸਿਕ ਸਵਾਲ ਕੀ ਹੁੰਦੇ ਆ? ਤੁਸੀਂ ਯੂ ਐਸ ਕਿਹੜੀ ਯੂਨੀਵਰਸਿਟੀ 'ਚ ਪੜ੍ਹਨ ਜਾ ਰਹੇ ਹੋ, ਕਿਹੜੇ ਕੋਰਸ ਲਈ ਜਾ ਰਹੇ ਹੋ, ਤੁਸੀਂ ਕੋਰਸ ਚੂਜ਼ ਕਿਉਂ ਕੀਤਾ ਔਰ ਤੁਹਾਡਾ ਐਜੂਕੇਸ਼ਨ ਬੈਕਗ੍ਰਾਉਂਡ ਕੀ। ਇਹ ਚਾਰ ਸਵਾਲਾਂ ਦੇ ਜਵਾਬ ਦੇਣ ਤੇ ਤੁਹਾਨੂੰ ਯੂ ਐਸ ਗਵਰਨਮੈਂਟ ਪੰਜ ਸਾਲ ਦਾ ਵੀਜ਼ਾ ਦਿੰਦੀ ਹੈ। ਬਾਰ੍ਹਵੀਂ ਵਾਲੇ ਬੱਚੇ ਨੂੰ ਤਿੰਨ ਸਾਲ ਪੜ੍ਹਨਾ ਪਏਗਾ, ਗ੍ਰੈਜੂਏਸ਼ਨ ਵਾਲੇ ਬੱਚੇ ਨੂੰ ਦੋ ਸਾਲ ਜਾਂ ਇੱਕ ਸਾਲ ਦੀ ਮਾਸਟਰਸ ਮਿਲ ਜਾਏਗੀ। ਔਰ ਇਹਦੀ ਜਿਹੜੀ ਫੀਸ ਹੈ, ਉਹ ਹਾਰਡਲੀ ਦਸ ਤੋਂ ਬਾਰਾਂ ਲੱਖ ਰੁਪਏ ਸਾਲ ਦੀ ਹੈ। ਉਹਦੇ ਵਿੱਚ ਵੀ ਤੁਸੀਂ ਛੇ ਮਹੀਨੇ ਦੀ ਫੀਸ ਪੇ ਕਰਕੇ ਯੂ ਐਸ ਪੜ੍ਹ ਸਕਦੇ ਹੋ ਔਰ ਵੀਜ਼ਾ ਤੁਹਾਨੂੰ ਇੰਡੀਆ ਤੋਂ ਪੰਜ ਸਾਲ ਦਾ ਮਿਲ ਜਾਂਦਾ ਹੈ। ਦੱਸੋ, ਇਸ ਤੋਂ ਬੈਟਰ ਆਪਸ਼ਨ ਹੋਰ ਕੀ ਹੋ ਸਕਦੀ ਹੈ? ਬਿਨਾਂ ਪੈਸੇ ਇਨਵੈਸਟ ਕੀਤੇ, ਬਿਨਾਂ ਰਿਸਕ ਤੇ ਤੁਸੀਂ ਯੂ ਐਸ ਪੜ੍ਹਨ ਵਾਸਤੇ ਜਾਓ ਔਰ ਪੜ੍ਹਾਈ ਤੋਂ ਬਾਅਦ ਤੁਹਾਡਾ ਫਿਊਚਰ ਵਧੀਆ ਹੋ ਸਕਦਾ ਸੀ।
ਸਰ, ਅਕਸਰ ਜਿਹੜਾ ਹੈ ਜਿਹੜੇ ਵੀ ਆਪਣੇ ਬੱਚੇ ਜਾਂਦੇ ਨੇਗੇ, ਉਹਨਾਂ ਦਾ ਮੇਨ ਇਹੀ ਹੁੰਦਾ ਕਿ ਅਸੀਂ ਉੱਥੇ ਜਾ ਕੇ ਪੜ੍ਹਾਈ ਤੋਂ ਬਾਅਦ ਨਾਲ ਨਾਲ ਕੰਮ ਵੀ ਕਰਨਾ ਹੈ, ਸਾਨੂੰ ਉੱਥੇ ਪੀਆਰ ਮਿਲੇ। ਪੀਆਰ ਮਿਲ ਜਾਂਦੀ ਹੈ ਉੱਥੇ?
ਦੇਖੋ, ਪੀਆਰ ਦੇ ਵਿੱਚ ਸਿਸਟਮ ਟਫ ਹੈ ਐਸ ਕੰਪੈਰੀਜ਼ਨ ਤੁਸੀਂ ਯੂਐਸ ਨੂੰ ਆਸਟ੍ਰੇਲੀਆ ਵਾਂਗ ਸਮਝੋ। ਆਸਟ੍ਰੇਲੀਆ ਪੀਆਰ ਟਫ ਹੈ, ਯੂਐਸ ਦੀ ਪੀਆਰ ਬਹੁਤ ਟਫ ਹੈ। ਪਰ ਅਲਟੀਮੇਟ ਕੀ ਹੈ ਕਿ ਯੂਐਸ ਦੇ ਵਿੱਚ ਬੱਚਿਆਂ ਨੂੰ ਔਨ ਕੈਂਪਸ ਜੌਬ ਮਿਲ ਜਾਂਦੀ ਹੈ। ਦੂਸਰਾ ਕਿ ਤੁਸੀਂ ਇਹ ਦੇਖੋ, ਦੂ- ਦੂਜੇ ਪਾਸੇ ਲੋਕ ਦੋ ਦੋ ਨੰਬਰ ਵੀ ਲੱਖਾਂ ਰੁਪਏ ਲਗਾ ਕੇ ਅਮਰੀਕਾ ਜਾ ਰਹੇ ਆ, ਉਹਦੇ ਕੋਈ ਸਿਰ ਪੈਰ ਨਹੀਂ ਹੈ, ਪਤਾ ਨਹੀਂ ਉਹਨੇ ਵਾਪਸ ਆਣਾ ਵੀ ਹੈ ਕਿ ਨਹੀਂ ਆਣਾ, ਪਤਾ ਨਹੀਂ ਪਹੁੰਚ ਪਾਏਗਾ ਕਿ ਨਹੀਂ ਪਹੁੰਚ ਪਾਏਗਾ। ਯੂਐਸ ਇੱਕ ਲੀਗਲ ਤਰੀਕਾ ਹੈ ਸਟੂਡੈਂਟ ਵੀਜ਼ਾ ਔਰ ਉਹਦੇ ਵਿੱਚ ਬੱਚਿਆਂ ਨੂੰ ਜੌਬਸ ਵਧੀਆ ਮਿਲ ਜਾਂਦੀਆਂ। ਬੱਚਾ ਪੜ੍ਹਾਈ ਦੇ ਦੌਰਾਨ ਔਨ ਕੈਂਪਸ ਜੌਬ ਕਰ ਸਕਦਾ ਹੈ। ਸਭ ਤੋਂ ਵੱਡਾ ਬੈਨੀਫਿਟ ਹੈ ਕਿ ਉਹਨੂੰ ਅਗਰ ਮੰਨ ਲਓ ਬੱਚਾ ਉੱਥੇ ਪੜ੍ਹਾਈ ਪੂਰੀ ਕਰ ਲੈਂਦਾ ਹੈ, ਉਸ ਤੋਂ ਬਾਅਦ ਆਪਣੇ ਵੀਜ਼ਾ ਨੂੰ ਵਰਕ ਪਰਮਿਟ ਕਨਵਰਟ ਕਰ ਸਕਦਾ ਹੈ। ਤਾਂ ਔਰ ਕਿਤੇ ਨਾ ਕਿਤੇ ਅੱਠ ਸੱਤ ਅੱਠ ਸਾਲ ਹੀ ਬੰਦਾ ਵਧੀਆ ਸੈਟਲਮੈਂਟ ਕਰ ਸਕਦਾ ਆਪਣੀ।
ਜੇ ਕਿਸੇ ਬੱਚੇ ਨੇ ਜਾਣਾ ਹੋਵੇ ਤਾਂ ਉਹਦੀ ਬੇਸਿਕ ਰਿਕੁਆਇਰਮੈਂਟ ਕੀ ਹੈ?
ਆਈਲੈਟਸ ਓਵਰਆਲ ਛੇ ਬੈਂਡ ਹੈ। ਵਿਦਆਊਟ ਆਈਲੈਟਸ ਦੀ ਐਡਵਰਟਾਈਜ਼ਮੈਂਟ ਚੱਲਦੀ ਪਈ, ਪਰ ਵੀਜ਼ਾ ਨਹੀਂ ਆਣਾ ਉਹਨਾਂ ਦਾ। ਆਈਲੈਟਸ ਜਿਹੜੇ ਬੱਚੇ ਦੇ ਓਵਰਆਲ ਛੇ ਹੈ, ਦੋ ਮੋਡਿਊਲ ਸਾਢੇ ਪੰਜ ਜਾਂ ਤਿੰਨ ਮੋਡਿਊਲ ਸਾਢੇ ਪੰਜ ਬੈਂਡ ਹੈ, ਉਹ ਬੱਚਾ ਪਲੱਸ ਟੂ ਦੋ ਹਜ਼ਾਰ ਅਠਾਰਾਂ ਪਾਸ ਆਊਟ ਹੈ, ਉੱਨੀ ਪਾਸ ਆਊਟ ਹੈ, ਵੀਹ ਪਾਸ ਆਊਟ ਹੈ, ਚੱਲੇਗਾ। ਜਿਹੜਾ ਬੱਚਾ ਗ੍ਰੈਜੂਏਟ ਹੈ, ਉਹਦੀ ਗ੍ਰੈਜੂਏਸ਼ਨ ਵਿੱਚ ਚਾਹੇ ਪੰਦਰਾਂ ਸਾਲ ਦਾ ਗੈਪ ਹੈ, ਚਾਹੇ ਵੀਹ ਸਾਲ ਦਾ ਗੈਪ ਹੈ, ਯੂਐਸ ਜਾ ਸਕਦਾ ਹੈ। ਸਭ ਤੋਂ ਇੰਪੋਰਟੈਂਟ ਚੀਜ਼, ਅਗਰ ਸਾਡੇ ਕੋਲ ਪੰਜਾਹ ਯੂਨੀਵਰਸਿਟੀਜ਼ ਹੈਗੀਆਂ, ਉਹਨਾਂ ਵਿੱਚੋਂ ਚਾਲੀ ਯੂਨੀਵਰਸਿਟੀਆਂ ਸਕਾਲਰਸ਼ਿਪ ਦੇ ਰਹੀਆਂ ਔਰ ਕਈ ਯੂਨੀਵਰਸਿਟੀਆਂ ਨੱਬੇ ਪਰਸੈਂਟ ਤੱਕ ਸਕਾਲਰਸ਼ਿਪ ਦੇ ਰਹੀਆਂ, ਬੱਚਾ ਅਗਰ ਲਾਇਕ ਹੈ। ਮੰਨ ਲਓ ਕਿਸੇ ਬੱਚੇ ਦੇ ਸੱਤਰ ਪਰਸੈਂਟ ਨੰਬਰ ਹੈ, ਆਈਲੈਟਸ ਸਾਢੇ ਛੇ ਬੈਂਡ ਹੈ, ਸੱਤਰ ਪਰਸੈਂਟ ਸਕਾਲਰਸ਼ਿਪ ਸਾਡੇ ਕੋਲ ਮਿਲ ਜੇਗੀ, ਯੂਨੀਵਰਸਿਟੀ ਦੇ ਰਹੀ ਹੈ, ਤਾਂ ਬੱਚੇ ਜਿਹੜਾ ਖਰਚਾ ਹੈ ਉਹ ਪੰਜ ਤੋਂ ਛੇ ਲੱਖ ਰੁਪਏ ਸਿਰਫ ਯੂਐਸ ਪੜ੍ਹਨ ਦਾ ਆਏਗਾ ਸਰ।
ਤੇ ਤੁਹਾਡੇ ਕੋਲੇ ਜੇ ਕੋਈ ਬੱਚਾ ਆਂਦਾ ਹੈ, ਤੁਸੀਂ ਕਿੰਨੀ ਦੇਰ ਦੇ ਵਿੱਚ ਜਿਹੜਾ ਹੈ ਤੁਸੀਂ ਉਹਦਾ ਵੀਜ਼ਾ ਜਿਹੜਾ ਉਹ ਲਗਵਾ ਕੇ ਦੇ ਸਕਦੇ ਹੋ?
ਦੇਖੋ ਸਰ, ਮਈ ਦੋ ਹਜ਼ਾਰ ਚੌਵੀ ਲਈ ਮਾਸਟਰਸ ਪ੍ਰੋਗਰਾਮ ਲਈ ਓਪਨ ਹੈ। ਯੂਜੀ ਵਾਸਤੇ ਯਾਨੀ ਅੰਡਰ ਗ੍ਰੈਜੂਏਟ ਵਾਸਤੇ ਮਈ ਔਰ ਸਤੰਬਰ ਦੋਨੋਂ ਓਪਨ ਹੈ, ਪਰ ਅੰਡਰ ਗ੍ਰੈਜੂਏਟ ਵਾਸਤੇ ਜਿਹੜਾ ਮਈ ਇਨਟੇਕ ਦੀ ਆਪਸ਼ਨ ਘੱਟ ਹੈ। ਪਰ ਜਿਹੜੇ ਬੱਚੇ ਯੂਐਸ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਉਹ ਮਈ ਔਰ ਸਤੰਬਰ ਦੋ ਹਜ਼ਾਰ ਚੌਵੀ ਇਨਟੇਕ ਲਈ ਅਪਲਾਈ ਕਰ ਸਕਦੇ ਆ।
ਸਭ ਤੋਂ ਵੱਡੀ ਗੱਲ, ਇੰਨੇ ਸਾਰੇ ਏਜੰਟਸ ਨੇ, ਬੰਦਾ ਤੁਹਾਡੇ ਕੋਲ ਹੀ ਕਿਉਂ ਆਵੇ? ਤੁਹਾਡੇ ਕੋਲ ਇਹੋ ਜਿਹਾ ਡਿਫਰੈਂਟ ਕੀ ਹੈ?
ਸੋਲਾਂ ਸਾਲ ਤੋਂ ਵਿਜ਼ਨ ਗਰੁੱਪ ਕੰਮ ਕਰ ਰਿਹਾ ਹੈ।
ਅੱਠ ਹਜ਼ਾਰ ਤੋਂ ਜ਼ਿਆਦਾ ਵੀਜ਼ਾ ਲਗਾ ਚੁੱਕੇ ਹਾਂ, ਬੜੇ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਕਰ ਰਹੇ ਹਾਂ ਔਰ ਇੱਕ ਸਭ ਤੋਂ ਇੰਪੋਰਟੈਂਟ ਚੀਜ਼, ਜੋ ਅਸੀਂ ਕਹਿੰਦੇ ਹਾਂ ਉਹ ਕਰਕੇ ਦਿਖਾ ਰਹੇ ਹਾਂ। ਕਦੀ ਅਸੀਂ ਇੱਦਾਂ ਦੀ ਕੋਈ ਕਮਿਟਮੈਂਟ ਨਹੀਂ ਕੀਤੀ ਜਿਹਦੇ ਵਿੱਚ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋਵੇ ਜਾਂ ਅਸੀਂ ਗਲਤ ਕਮਿਟਮੈਂਟ ਕਰ ਲਈਏ। ਜੋ ਹਾਈ ਕਮਿਸ਼ਨ ਦੇ ਲਾਅ ਹੈ, ਅਸੀਂ ਉਸੇ ਅਕੋਰਡਿੰਗ ਕੰਮ ਕਰ ਰਹੇ ਹਾਂ। ਤਦੀ ਪਿੱਛੇ ਸੋਲਾਂ ਸਾਲ ਤੋਂ ਸਰਵਾਈਵਲ ਕਰ ਰਹੇ, ਵਧੀਆ ਤਰੀਕੇ ਨਾਲ ਵੀਜ਼ਾ ਕਰ ਰਹੇ ਹਾਂ ਸਰ।
ਜਿਹੜੇ ਬੱਚੇ ਇੱਥੋਂ ਦੇ ਤੁਹਾਡੇ ਕੋਲੇ ਜਾਂਦੇ ਨੇਗੇ, ਉੱਥੇ ਜਾ ਕੇ ਜਿਹੜਾ ਉਹਨਾਂ ਨੂੰ ਤੁਸੀਂ ਕੋਈ ਅਸਿਸਟੈਂਸ ਵੀ ਦਿੰਦੇ ਹੋ ਕਿ ਬਸ ਇੱਥੇ ਜਾ ਕੇ ਛੱਡ ਦਿੰਦੇ ਹੋ ਕਿ ਬੱਚਾ ਉੱਥੇ ਜਾ ਕੇ ਜਿੱਥੇ ਮਰਜ਼ੀ ਜਾਵੇ, ਸਾਡਾ ਕੋਈ ਲੈਣਾ ਦੇਣਾ ਨਹੀਂ?
ਨਹੀਂ ਸਰ, ਅਸਿਸਟੈਂਟ ਤਾਂ ਬਹੁਤ ਇੰਪੋਰਟੈਂਟ ਪਾਰਟ ਹੈ। ਅਸੀਂ ਕਾਰ ਖਰੀਦਦੇ ਹਾਂ ਤਾਂ ਉਹਦੀ ਸਰਵਿਸ ਮੇਨਟੇਨੈਂਸ ਪਹਿਲਾਂ ਸੋਚਦੇ ਹਾਂ। ਆ ਜਿਹੜਾ ਬੱਚਾ ਕੈਨੇਡਾ ਪੜ੍ਹਨ ਜਾ ਰਿਹਾ, ਯੂ ਐਸ ਪੜ੍ਹਨ ਜਾ ਰਿਹਾ, ਯੂਕੇ ਪੜ੍ਹਨ ਜਾ ਰਿਹਾ, ਸਾਡੀ ਹਮੇਸ਼ਾ ਇਹ ਪ੍ਰੈਫਰੈਂਸ ਹੁੰਦੀ ਬੱਚੇ ਨੂੰ ਉੱਥੇ ਜਾ ਕੇ ਅਕਮੋਡੇਸ਼ਨ ਦੇ ਵਿੱਚ, ਬੱਚੇ ਨੂੰ ਉੱਥੇ ਜਿਹੜੇ ਹੋਰ ਲੋਕਲ ਸਰਵਿਸਿਜ਼ ਚਾਹੀਦੀਆਂ ਉਹ ਅਸੀਂ ਪ੍ਰੋਵਾਈਡ ਕਰੀਏ। ਸੇਮ ਯੂ ਐਸ ਦੀ ਜਿੰਨੀਆਂ ਵੀ ਯੂਨੀਵਰਸਿਟੀਜ਼ ਹੈ, ਉਹਨਾਂ ਵਿੱਚ ਬੱਚਿਆਂ ਨੂੰ ਹੋਸਟਲ ਔਨ ਕੈਂਪਸ ਹੀ ਮਿਲ ਜਾਂਦਾ ਹੈ। ਬੱਚੇ ਬਾਹਰ ਵੀ ਕੈਂਪਸ ਅਰੇਂਜ ਕਰ, ਬਹੁਤ ਸਾਰੀ ਕੰਪਨੀਜ਼ ਉੱਥੇ ਜਿਹੜੀ ਅਸੀਂ ਅਰੇਂਜਮੈਂਟ ਕਰਵਾ ਕੇ ਉਹਨਾਂ ਦਾ ਬਾਹਰ ਆਫ ਆਫ ਕੈਂਪਸ ਜਿਹੜਾ ਅਰੇਂਜਮੈਂਟ ਕਰ ਦਿੰਦੇ ਹਾਂ। ਬਹੁਤ ਸਾਰੇ ਬੱਚੇ ਹੋਸਟਲ ਪ੍ਰੈਫਰੈਂਸ ਕਰਦੇ ਆ, ਅਸੀਂ ਉਹਨਾਂ ਨੂੰ ਹੋਸਟਲ ਦੇ ਵਿੱਚ ਅਰੇਂਜ ਕਰਾ ਦਿੰਦੇ ਹਾਂ।
ਸੋ ਗੱਲਾਂ ਤਾਂ ਜਿਹੜੀਆਂ ਨੇ ਬੜੀਆਂ ਵੱਡੀਆਂ ਵੱਡੀਆਂ ਕੀਤੀਆਂ ਨੇ ਕਿ ਅਸੀਂ ਜਿਹੜਾ ਹੈ ਬੱਚਿਆਂ ਨੂੰ ਬੜੇ ਈਜ਼ੀਲੀ ਭੇਜ ਦਿੰਦੇ ਆ, ਸਿਰਫ ਦਸ ਲੱਖ ਰੁਪਏ ਦੇ ਨੇੜੇ ਤੇੜੇ ਜਿਹੜਾ ਹੈ ਤੁਹਾਡੇ ਪੈਸੇ ਲੱਗਣਗੇ, ਤੁਸੀਂ ਜਿਹੜਾ ਹੈ ਯੂ ਐਸ ਜਾ ਸਕਦੇ ਹੋ, ਉੱਥੇ ਜਾ ਕੇ ਸਟੱਡੀ ਕਰ ਸਕਦੇ ਹੋ। ਇਲੀਗਲ ਵੇ ਜਿਹੜਾ ਹੈ ਉਹ ਨਾ ਚੂਜ਼ ਕਰੋ ਤੇ ਇਹ ਇਹ ਵੇ ਬੈਟਰ ਹੈ। ਸੋ ਇੱਥੇ ਆ ਕੇ ਤੁਸੀਂ ਜ਼ਰੂਰ ਇੱਕ ਵਾਰੀ ਚੈੱਕ ਕਰ ਸਕਦੇ ਹੋ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਵੀ ਨੇ, ਕਿਉਂਕਿ ਹੁਣ ਤੱਕ ਜਿਹੜੇ ਬੱਚਿਆਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਬੱਚਿਆਂ ਨੇ ਵੀ ਇਹ ਗੱਲ ਕਹੀ ਹੈ ਕਿ ਸਾਡਾ ਬੜੀ ਵਾਰੀ ਰਿਫਿਊਜ਼ਲ ਆਇਆ ਸੀ ਕਿਸੇ ਥਾਂ ਤੋਂ ਤੇ ਇੱਥੇ ਆ ਕੇ ਸਾਡਾ ਜਿਹੜਾ ਹੈ ਪਹਿਲੀ ਵਾਰ ਦੇ ਵਿੱਚ ਵੀਜ਼ਾ ਸਾਨੂੰ ਮਿਲ ਗਿਆ, ਜਾਂ ਸਿਰਫ ਜਿਹੜਾ ਹੈ ਕੁਝ ਦਿਨਾਂ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ ਜਿਹੜਾ ਸਾਡਾ ਵੀਜ਼ਾ ਲੱਗ ਗਿਆ। ਤਾਂ ਇਹ ਗੱਲਾਂ ਜਿਹੜੀਆਂ ਨੇ, ਜੇ ਤੁਹਾਨੂੰ ਇਹਨਾਂ ਤੇ ਯਕੀਨ ਨਹੀਂ ਹੁੰਦਾ ਤਾਂ ਤੁਸੀਂ ਆਪ ਆ ਕੇ ਜਿਹੜਾ ਚੈੱਕ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਸਕਰੀਨ ਦੇ ਥੱਲੇ ਨੰਬਰਸ ਆ ਰਹੇ ਨੇ ਤੇ ਨਾਲ ਲੋਕੇਸ਼ਨ ਹੈ, ਤੁਸੀਂ ਕਿਸੇ ਵੇਲੇ ਵੀ ਆ ਸਕਦੇ ਹੋ, ਇੱਥੇ ਆ ਕੇ ਜਿਹੜਾ ਹੈ ਚੈੱਕ ਕਰ ਸਕਦੇ ਹੋ ਕਿ ਕਿੰਨੀਆਂ ਗੱਲਾਂ ਜਿਹੜੀਆਂ ਨੇ ਉਹ ਸੱਚ ਨੇ।